Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਮਹਿਦੀਪੁਰ ਵਿਖੇ ਤੰਬੂ ਵਿੱਚ ਰਹਿ ਰਹੇ ਇੱਕ ਗਰੀਬ ਪਰਿਵਾਰ ਗੁਰਮੀਤ ਕੌਰ ਨੇ ਲਗਾਈ ਮਦਦ ਦੀ ਗੁਹਾਰ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਲੜਕੀ ਦੀ ਮਾਤਾ ਗੁਰਮੀਤ ਕੌਰ ਨੇ ਦੱਸਿਆ ਕਿ ਮੇਰੇ ਪਤੀ ਦੀ ਮੌਤ ਹੋ ਚੁੱਕੀ ਹੈ ਅਤੇ ਮੇਰੀ ਲੜਕੀ ਦਾ ਸੁਮਨ ਕੌਰ ਦਾ ਵਿਆਹ 15 ਫਰਵਰੀ ਨੂੰ ਤੈਅ ਹੈ ਅਤੇ ਮੈਂ ਦਿਹਾੜੀ ਦੱਪਾ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੀ ਹਾਂ। ਮੈਂ ਆਪਣੀ ਲੜਕੀ ਦਾ ਵਿਆਹ ਕਰਨ ਤੋਂ ਅਸਮਰੱਥ ਹਾਂ। ਮੈਂ NRI ਭਰਾਵਾਂ ਤੇ ਸੇਵਾ ਸੁਸਾਇਟੀ ਦਾਨੀ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੇਰੀ ਬੇਟੀ ਦੇ ਵਿਆਹ ਵਾਸਤੇ ਸਹਾਇਤਾ ਕੀਤੀ ਜਾਵੇ। ਜੇ ਕਿਸੇ ਵੀਰ ਨੇ ਮੇਰੀ ਮਦਦ ਕਰਨੀ ਹੋਵੇ ਤਾਂ ਇਸ ਨੰਬਰ ਤੇ 9878839359 ਤੇ ਸੰਪਰਕ ਕਰਕੇ ਕਰ ਸਕਦੇ ਹੋ। ਤੁਸੀਂ ਵੀ ਦੇਖੋ ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਹਾਂ ਵੀਰੇ, ਮੇਰਾ ਗੁਰਮੀਤ ਕੌਰ।
ਤੇ ਪਿੰਡ ਕਿਹੜਾ ਜੀ ਤੁਹਾਡਾ?
ਮਹਿਦੀਪੁਰ।
ਤੇ ਪਤੀ ਤੁਹਾਡੇ ਨੂੰ ਕੀ ਆ ਤੇ ਕੀ ਗੱਲਬਾਤ ਸਾਰੀ?
ਉਹਨੂੰ ਵੀਰੇ ਅਟੈਕ ਹੋ ਗਿਆ ਸੀ। ਤੇ ਬੱਚੇ ਛੋਟੇ ਸੀ ਜਦੋਂ ਦੀ ਡੈਥ ਹੋਈ ਉਹਨਾਂ ਦੀ।
ਅੱਛਾ ਜੀ।
ਤੇ ਹੁਣ ਵੀ ਬੱਚੇ ਜਵਾਨ ਹੋਏ, ਕੁੜੀਆਂ ਵੀ ਦੋਵੇਂ ਵੀਰੇ ਇੱਕੋ ਜਿਹੀਆਂ, ਤੇ ਵੀ ਆਪਣੀ ਬੇਟੀ ਦਾ ਵਿਆਹ ਕਰਨਾ, ਵੱਡੀ ਆ ਇਹ ਛੋਟੀ ਆ। ਤੇ ਮੈਂ ਇਹੋ ਹੱਥ ਜੋੜ ਕੇ ਵੀਰਾਂ ਨੂੰ ਕਹਿੰਨੀ ਆ ਕਿ ਮੇਰੀ ਮਦਦ ਕਰਿਓ, ਵਿਆਹ ਵੀ ਮੈਂ ਧਰ ਬੈਠੀ ਆ ਤੇ ਵੀ ਪੈਸਾ ਨਹੀਂ ਕਿਸੇ ਪਾਸਿਓਂ ਜੇ ਬਣਦਿਆ। ਤੇ 15 ਤਰੀਕ ਦਾ ਵਿਆਹ ਹੈ ਵੀਰੇ।
15 ਫਰਵਰੀ ਦਾ?
ਹਾਂਜੀ।
ਅੱਛਾ, ਜਿਹਦੀ ਅੱਜ ਪਹਿਲੀ ਤਰੀਕ ਆ ਨਾ?
ਹਾਂਜੀ, ਅੱਜ ਪਹਿਲੀ ਵੀਰੇ।
ਅੱਛਾ।
ਤੇ 15 ਤਰੀਕ ਦਾ ਵਿਆਹ ਹੈ ਤੇ ਮੈਂ ਆਨੀ ਆ ਵੀ ਦਾਨੀ ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਕਿ ਵੀਰ ਮੇਰੀ ਮਦਦ ਕੀਤੀ ਜਾਵੇ ਕਿ ਮੈਂ ਆਪਣੀ ਬੇਟੀ ਬੂਹਿਓਂ ਉਠਾ ਸਕਾਂ, ਬੱਚਾ ਛੋਟਾ ਹੈ ਤੇ ਕੋਈ ਅਜੇ ਪੈਸੇ ਧੇਲੇ ਦੀ ਕੋਈ ਗੱਲ ਨਹੀਂ ਵੀਰ ਬਣਦੀ। ਤੇ ਤੁਹਾਨੂੰ ਪਤਾ ਕੋਈ ਰਿਸ਼ਤੇਦਾਰ ਵੀ ਨਹੀਂ ਬਾਂਹ ਫੜਨ ਦਿਆ।
ਕੋਈ ਪਿੰਡ ਵਾਲਿਆਂ ਨੇ ਗੱਲ ਕੀਤੀ?
ਕੀਤੀ ਵੀਰੇ, ਕੋਈ ਗੱਲ ਨਹੀਂ ਸੁਣਦਾ। ਹਾਂਜੀ।
ਤੇ ਕੀ ਹੁਣ ਤੁਹਾਡੀ ਕੀ ਬੇਨਤੀ ਕਰੋਗੇ ਦਾਨੀ ਵੀਰਾਂ ਨੂੰ?
ਮੈਂ ਇਹੋ ਬੇਨਤੀ ਕਰਦੀ ਵੀਰਾਂ ਨੂੰ ਵੀ ਮੇਰੀ ਜਿੰਨੇ ਜੋਗੇ ਹੈਗੇ ਮੇਰੀ ਹੈਲਪ ਕਰੋ। ਹੱਥ ਜੋੜ ਕੇ ਮੈਂ ਬੇਨਤੀ ਕਰਦੀ, ਮੇਰੀ ਵੀਰੇ ਜ਼ਰੂਰ ਮਦਦ ਕਰੋ, ਵੱਧ ਤੋਂ ਵੱਧ ਵੀ ਜਿੰਨੇ ਜੋਗੇ ਹੈਗੇ ਜੋ।
ਇਹ 15 ਫਰਵਰੀ ਨੂੰ ਮੇਲ ਆ?
ਹਾਂਜੀ, ਤੇ 16 ਨੂੰ ਬਰਾਤ।
16 ਨੂੰ ਬਰਾਤ ਆ।
ਹਾਂਜੀ ਵੀਰੇ।
ਇਹ ਮੰਨ ਲਓ ਕਿ 15-16 ਦਿਨ ਰਹਿ ਗਏ ਆ ਜੀ।
ਹਾਂਜੀ।
ਤੇ ਘਰ ਦੇ ਵਿੱਚ
ਕੁਛ ਨਹੀਂ ਹੈਗਾ ਵੀਰੇ।
ਕੋਈ ਵਿਆਹ ਵਾਲਾ ਕੰਮ ਨਹੀਂ ਹੈਗਾ?
ਨਹੀਂ, ਅਜੇ ਵੀਰੇ ਕੋਈ ਨਹੀਂ ਆ, ਤੁਸੀਂ ਵੇਖਣ ਹੀ ਡਏ ਜੋ ਛੰਨ ਪਾ ਕੇ ਬੈਠੇ ਹੋਏ ਆ। ਕੋਈ ਅਜੇ ਇਹੋ ਜਿਹੀ ਗੱਲ ਨਹੀਂ ਬਣਦੀ ਕਿਤੇ। ਵੀਰ ਮੇਰੀ ਮਦਦ ਕੀਤੀ ਜਾਵੇ। ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿੱਥੋਂ ਤੱਕ ਵੀ ਮੇਰੀ ਵੀਡੀਓ ਪਹੁੰਚਦੀ, ਮੇਰੀ ਬੇਟੀ ਬੂਹਿਓਂ ਉਠਾਈ ਜਾਵੇ। ਮੈਂ ਦਾਨੀ ਵੀਰਾਂ ਗਾੜੀ ਇਹੋ ਹੱਥ ਜੋੜ ਕੇ ਬੇਨਤੀ ਕਰਦੀ, ਮੇਰੀ ਮਦਦ ਕਰੋ।
ਇਹ ਪਰਿਵਾਰ ਬਹੁਤ ਗਰੀਬ ਆ, ਬੱਚੀ ਆ, ਇਹਦੇ ਪਿਤਾ ਜੀ ਸਿਰ ਤੇ ਹੈ ਨਹੀਂ। ਸਾਰੇ ਸੱਜਣੇ ਦੀ ਰਲ ਕੇ ਮਦਦ ਕਰਨੇ ਤੇ ਜੋ ਵੀ ਵੀਡੀਓ ਸ਼ੇਅਰ ਕਰਦਾ, ਇਹਨਾਂ ਬੱਚਿਆਂ ਦੀ ਮਦਦ ਕਰੋ। ਗਰੀਬ ਨੇ, ਸੰਨ ਵਿੱਚ ਰਹਿ ਰਹੇ ਨੇ। ਬਾਪ ਹੋਵੇ, ਜ਼ਿੰਮੇਵਾਰੀਆਂ ਸਾਰੀਆਂ ਨਿਭਾਉਂਦਾ। ਬਾਪ ਸਿਰ ਤੇ ਨਹੀਂ ਹੈਗਾ, ਇਸ ਕਰਕੇ ਇਹ ਵੀਡੀਓ ਸ਼ੇਅਰ ਕਰਨੇ ਨੇ ਬੱਚਿਆਂ ਦੀ।
ਤੁਹਾਡੇ ਕੀ ਰਿਸ਼ਤੇਦਾਰ ਆ ਕਿ ਲਾਗੇ ਰਹਿੰਦੇ?
ਮੈਂ ਆਪਣੇ ਗੁਆਂਢੀ ਨੇ।
ਅੱਛਾ, ਗੁਆਂਢੀ ਆ।
ਹਾਂਜੀ, ਤੇ ਸਾਰੇ ਹੈਲਪ ਕਰਨੇ ਨੇ।
ਘਰ ਦਾ ਜਿਸ ਤਰ੍ਹਾਂ ਵੇਖਿਆ ਤੇ ਘਰ ਦੇ ਹਾਲਾਤ ਵੀ ਬੜੇ ਮੰਦੇ ਆ, ਤੇ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਇਹਨਾਂ ਦਾ?
ਗੁਜ਼ਾਰਾ ਤੇ ਇਦਾਂ ਆ ਵੀ ਮਿਹਨਤ ਮਜ਼ਦੂਰੀ ਆਪ ਹੀ ਕਰਦੇ ਨੇ। ਤੇ ਆਪ ਬੀਬੀ ਵੀ ਕਿਆ ਕਰਦੀ ਹੈ, ਇਹਨਾਂ ਦੀ ਮਾਤਾ ਜੀ ਵੀ।
ਤੇ ਜਵਾਨ ਕੁੜੀਆਂ, ਜਿਸ ਤਰ੍ਹਾਂ ਕੰਧ ਵੀ ਕੋਈ ਨਹੀਂ ਹੈਗੀ।
ਕੋਈ ਹਾਲ ਹੀ ਹੈ ਨਹੀਂ ਜੀ, ਨਾ ਕੰਧ ਹੈ ਨਾ ਖੋਲਾ, ਸੰਨ ਪਾਈ ਹੈ। ਗਰੀਬ ਆਪਣੇ ਰੋਟੀ ਪਾਣਾ ਕਰਦੇ, ਤੇ ਬੱਚੀਆਂ ਬੱਚੇ ਜਿਹੜੇ ਇਸ ਕੋਲ ਤੋਰਨੇ ਹੀ ਪੈਂਦੇ ਨੇ ਜੀ। ਹਾਂਜੀ, ਤੇ ਫਿਲਹਾਲ ਇਹਦੀ ਮਦਦ ਕਰੋ ਜਿੰਨੀ ਵੀ ਹੁੰਦੀ ਆ, ਤੇ ਬੱਚੇ ਆਪਣੇ ਘਰੇ ਜਾਣ ਤੇ ਰੱਬ ਗੁਰੂ ਦੀ ਕਿਰਪਾ ਹੋਵੇ, ਸਾਰੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ ਜੀ।
ਕਿਹੜਾ ਪਿੰਡ ਤੁਹਾਡਾ?
ਪਿੰਡ ਮਹਿਦੀਪੁਰ।
ਤੇ ਕੀ ਕਹਿਣਾ ਚਾਹੋਗੇ ਆ ਵਿਆਹ ਜਿਹੜਾ ਤੁਹਾਡਾ ਰੱਖਿਆ?
ਵਿਆਹ ਵੀਰੇ, ਮਦਦ ਕੀਤੀ ਜਾਵੇ ਮੇਰੇ ਮੰਮੀ ਹੁਣਾਂ ਦੀ, ਮੇਰੇ ਪਾਪਾ ਸਿਰ ਤੇ ਨਹੀਂ ਹੈਗੇ ਤੇ ਅਸੀਂ ਬਹੁਤ ਗਰੀਬ ਹਾਂ, ਛੰਨ ਪਾ ਕੇ ਗੁਜ਼ਾਰਾ ਕਰਦੇ ਪਏ ਹਾਂ।
ਕਿੰਨੀ ਤਰੀਕ ਦਾ ਵਿਆਹ ਰੱਖਿਆ?
ਹਾਂਜੀ, 15 ਤਰੀਕ ਨੂੰ ਮੇਲ ਆ ਤੇ 16 ਨੂੰ ਬਰਾਤ ਆ।
ਕਿੰਨੇ ਭੈਣ ਭਰਾ ਜੀ?
ਅਸੀਂ ਦੋ ਭੈਣਾਂ, ਇੱਕ ਭਰਾ।
ਅੱਛਾ, ਦੂਜੀ ਭੈਣ ਵੀ ਆਉਣ ਵਾਲੀ ਹੈ?
ਹਾਂਜੀ, ਉਹ ਵੀ ਮੇਰੇ ਵਰਗੀ, ਮੇਰੇ ਜਿੱਡੀ।
ਤੇ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਘਰ ਦਾ ਗੁਜ਼ਾਰਾ ਮੰਮੀ ਦਿਹਾੜੀ ਦਿਹੂੜੀ ਕਰਦੇ ਆ ਤੇ ਫਿਰ ਤੇ ਇਸ ਕਰਕੇ ਮਦਦ ਕੀਤੀ ਜਾਵੇ ਮੰਮਾ ਹੁਣਾਂ ਦੀ।
ਤੇ ਜਿਸ ਤਰ੍ਹਾਂ ਤੁਹਾਡਾ ਵਿਆਹ ਜਿਹੜਾ ਰੱਖਿਆ ਗਿਆ ਹੈ ਅੱਜ ਤੋਂ ਮੇਰੇ 15 ਤਰੀਕ ਤੱਕ, ਤੇ 15 ਤਰੀਕ ਨੂੰ ਤੇ ਵਿਆਹ ਆ।
ਹਾਂਜੀ, ਵਿਆਹ ਵਾਲਾ ਮਾਹੌਲ ਹੀ ਨਹੀਂ ਕੋਈ ਹੈਗਾ ਵੀਰੇ।
ਅੱਛਾ।
ਤੁਸੀਂ ਦੇਖ ਸਕਦੇ ਹੋ, ਕੋਈ ਵੀ ਇਹੋ ਜਿਹੀ
ਇਹ ਰਿਸ਼ਤੇਦਾਰਾਂ ਨੂੰ ਨਹੀਂ ਉਹ ਮਦਦ ਕੀਤੀ?
ਹਾਂਜੀ, ਨਹੀਂ ਕਰਦੇ। ਉਹਨਾਂ ਨੂੰ ਕਿਹਾ ਸੀ ਤੇ ਉਹ ਤੁਹਾਨੂੰ ਪਤਾ ਨਹੀਂ ਕੋਈ ਕਰਦਾ ਮਦਦ।
ਕੋਈ ਪਿੰਡ ਵਾਲੇ ਕੋਈ?
ਨਹੀਂ, ਉਹਨਾਂ ਨੇ ਵੀ ਕਿਹਾ ਸੀ।
ਕੋਈ ਨਹੀਂ ਮਦਦ ਕਰਦਾ?
ਨਹੀਂ।
ਤੇ ਅਖੀਰ ਤੇ ਸਵਾਲ, ਕੀ ਅਪੀਲ ਕਰੋਗੇ ਦਾਨੀ ਵੀਰਾਂ ਨੂੰ?
ਇਹੀ ਕਹਾਂਗੇ ਕਿ ਮੇਰੇ ਮੰਮਾ ਹੁਣਾਂ ਦੀ ਮਦਦ ਕੀਤੀ ਜਾਵੇ। ਤੇ
ਇਕੱਲਾ ਸਿਰਫ ਵਿਆਹ ਹੀ?
ਹਾਂਜੀ, ਵਿਆਹ ਹੀ ਕੀਤਾ ਜਾਵੇ।
ਮੰਨ ਲਓ ਕਿ ਜੇਕਰ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ?
ਫੋਨ ਨੰਬਰ 98788 39359।
ਹਾਂਜੀ। ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
98788 39359।
ਇੱਕ ਵਾਰੀ ਆਪਦਾ ਜਿਹੜਾ ਫਿਰ ਦੁਬਾਰਾ ਪਿੰਡ ਦੱਸੋ।
ਪਿੰਡ ਮਹਿਦੀਪੁਰ।
ਮਹਿਦੀਪੁਰ। ਕਿਹੜੀ ਜਗ੍ਹਾ ਤੇ ਪੈਂਦਾ ਮਹਿਦੀਪੁਰ?
ਖੇਮਕਰਨ ਹਲਕਾ।
ਹਲਕਾ ਖੇਮਕਰਨ।
ਹਾਂਜੀ। ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿੱਦਾਂ ਦੂਸਰੀਆਂ ਕੁੜੀਆਂ ਘਰ ਸਮਾਨ ਖੜਦੀਆਂ, ਉੱਦਾਂ ਮੈਂ ਵੀ ਖੜਾਂ। ਮੇਰੇ ਪਾਪਾ ਨਹੀਂ ਹੈਗੇ ਤੇ ਮੈਂ ਵੀ ਅੱਜ ਖੁੱਲ੍ਹ ਕੇ ਸਮਾਨ ਖੜਨਾ ਸੀ ਸਾਰਾ। ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੇਰੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਮੈਂ ਕਿਸੇ ਦਾਨੀ ਵੀਰ ਕੋਲ ਪਹੁੰਚੇ ਤੇ ਮੇਰੀ ਮਦਦ ਹੋ ਸਕੇ, ਪਲੀਜ਼।